ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Punjab media ਤੇ। ਅੱਜ ਗੱਲ ਕਰਦੇ ਹਾਂ ਬਾਈ ਰਾਜਵੀਰ ਜਵੰਦਾ ਬਾਰੇ ਅਤੇ ਗਿੱਲ ਰੌਂਤਾ ਬਾਰੇ, ਜਿਸ ਨੇ ਰਾਜਵੀਰ ਜਵੰਦਾ ਦੇ ਪਰਿਵਾਰ ਬਾਰੇ ਕੀਤੀਆਂ ਗੱਲਾਂ। ਹਾਂਜੀ ਦੋਸਤੋ, ਜ਼ਿਆਦਾ ਗੱਲ ਕਰਦੇ ਨਾ ਹੋਏ ਅੱਗੇ ਵਧਦੇ ਹਾਂ ਵਿਸਤਾਰ ਦੇ ਨਾਲ। ਗਿੱਲ ਰੌਂਤਾ ਨੇ ਕਿਹਾ ਕਿ ਰਾਜਵੀਰ ਜਵੰਦਾ ਨੇ ਹਮੇਸ਼ਾ ਕੋਸ਼ਿਸ਼ ਕੀਤੀ ਹੈ ਕਿ ਉਹਨਾਂ ਦੀ ਫੈਮਿਲੀ ਕਦੇ ਵੀ ਮੀਡੀਆ ਅੱਗੇ ਨਾ ਆਵੇ। ਉਹ ਆਪਣੇ ਪਰਿਵਾਰ ਨੂੰ ਕਦੇ ਨਹੀਂ ਚਾਹੁੰਦੇ ਸੀ ਕਿ ਮੀਡੀਆ ਅੱਗੇ ਲੈ ਕੇ ਆਉਣ। ਇੱਕ ਬੰਦੇ ਦੀ ਜ਼ਿੰਦਗੀ ਉਹਦੀ ਸ਼ੁਰੂ ਤੋਂ ਲੈ ਕੇ ਪੀਕ ਤੱਕ ਮਿਹਨਤ ਦੇ ਵਿੱਚ ਇਹ ਰਿਹਾ ਕਿ ਉਹਨੇ ਆਪਣੇ ਪਰਿਵਾਰ ਨੂੰ ਪਾਸੇ ਰੱਖਿਆ, ਆਪਣੇ ਪਰਿਵਾਰ ਦੀ ਪ੍ਰਾਈਵੇਸੀ ਰੱਖੀ। ਪਰ ਉੱਥੇ ਜਿਹੜੇ ਕੈਮਰਿਆਂ ਨੇ ਇਹੋ ਜਿਹੀ ਸਮੱਸਿਆ ਕ੍ਰੀਏਟ ਕਰਦੇ ਹੋਏ ਉਹਨਾਂ ਨੂੰ ਰੋਣ ਦੀ ਥਾਂ ਤੇ ਪਰਿਵਾਰਾਂ ਨੂੰ ਜਾਂ ਉਹਨਾਂ ਦੇ ਨੇੜਲਿਆਂ ਨੂੰ ਇਹ ਫਿਕਰ ਪੈ ਗਿਆ ਕਿ ਉਹਨਾਂ ਨੇ ਮਾਸਕ ਲਾ ਰੱਖੇ ਨੇ ਜਾਂ ਨਹੀਂ। ਕੈਮਰਿਆਂ ਨੇ ਉਹਨਾਂ ਦੇ ਰੋਂਦਿਆਂ ਦੇ ਮੂੰਹ ਵੀ ਬੰਦ ਕਰ ਦਿੱਤੇ, ਪਰ ਜ਼ਰੂਰੀ ਨਹੀਂ ਸਾਨੂੰ ਖਬਰ ਉੱਥੇ ਹੀ ਮਿਲਣੀ ਹੈ। ਅੱਗੇ ਮੀਡੀਆ ਨੇ ਇਹੋ ਜਿਹੀਆਂ ਹਰਕਤਾਂ ਕੀਤੀਆਂ ਕਿ ਉਹਦੀ ਵਾਈਫ ਕਿਵੇਂ ਰੋ ਰਹੀ ਹੈ, ਕਿਹੜੇ ਕੱਪੜੇ ਪਾਏ ਨੇ। ਮੈਨੂੰ ਲੱਗਦਾ ਹੈ ਕੈਮਰੇ ਦੀ ਮਰਿਆਦਾ ਸਾਨੂੰ, ਮੈਨੂੰ ਅਤੇ ਸਭ ਨੂੰ ਇਹ ਗੱਲ ਸੋਚਣੀ ਚਾਹੀਦੀ ਹੈ ਕਿ ਇੱਥੇ ਤੁਹਾਨੂੰ ਅੱਜ ਅਸੀਂ ਮੇਰੇ ਕੋਲੇ ਖੜੇ ਹੋ, ਇਹ ਗੱਲ ਨੂੰ ਲੈ ਕੇ ਮੈਨੂੰ ਕੋਈ ਗੁੱਸਾ ਨਹੀਂ ਸੀ। ਮੈਨੂੰ ਲੱਗਦਾ ਹੈ ਕੈਮਰਾ ਉੱਥੇ ਆਪਣੀਆਂ ਮਰਿਆਦਾ ਨੂੰ ਤੋੜ ਗਿਆ ਸੀ। ਮਾਵਾਂ ਜੱਗ ਤੇ ਗਏ ਪੁੱਤਾਂ ਨੂੰ ਰੋਣ ਜਾਂ ਨੂੰਹਾਂ ਧੀਆਂ ਗਿਰਝਾਂ ਕੋਲੋਂ। ਹੁਣ ਇਹ ਗਿਰਝਾਂ ਮੀਡੀਆ ਵੀ ਹੈ, ਗਿਰਝਾਂ ਕਲਾਕਾਰਾਂ ਵੀ ਹੈ, ਗਿਰਝਾਂ ਇਨਫਲੂਐਂਸਰ ਵੀ ਹੈ, ਗਿਰਝਾਂ ਯੂਟਿਊਬਰ ਵੀ ਹਨ। ਕੈਮਰਾ ਕੀ ਦੁੱਖ ਦਰਦ ਦੇ ਵਿੱਚ ਜਿਹੜਾ ਸਾਡੇ ਕੈਮਰਿਆਂ ਦਾ ਰੋਲ ਪਲੇ ਕਰਦਾ ਹੈ, ਸਾਡੇ ਸਾਰਿਆਂ ਦਾ ਜਾਂ ਮੀਡੀਆ ਦਾ, ਉਹ ਹੈ ਸਿੱਧੂ ਦੇ ਘਰੇ ਵੀ ਇਹੀ ਸੀ, ਉਹ ਹੈ ਰਾਜਵੀਰ ਜਵੰਦੇ ਦੇ ਘਰੇ ਵੀ ਇਹੀ ਸੀ। ਅਸੀਂ ਘਟਨਾ ਦਰ ਘਟਨਾ ਤੋਂ ਸਿੱਖਦੇ ਨਹੀਂ। ਮੈਨੂੰ ਲੱਗਦਾ ਹੈ ਘਟਨਾ ਦਰ ਘਟਨਾ ਜਿਹੜਾ ਆਪਣਾ ਮਰਿਆਦਾ ਘਟਾਉਣੇ ਹਾਂ। ਅੱਗੇ ਗਿੱਲ ਸਾਹਿਬ ਨੇ ਕਿਹਾ ਕਿ ਅਸਲ 'ਚ ਭੈਣੇ ਕਹਾਣੀ ਪਤਾ ਕੀ ਹੈ, ਜਿਹੜਾ ਮੀਡੀਆ ਨੂੰ ਲੈ ਕੇ ਗੁੱਸਾ ਵੀ ਆ, ਮੈਨੂੰ ਲੱਗਦਾ ਗੁੱਸਾ ਥੋੜਾ ਕਰਨਾ ਵਾਜਿਬ ਸੀ। ਇੱਕ ਬੰਦਾ ਸੀ, ਉਹਨੇ ਆਪਣੀ ਜ਼ਿੰਦਗੀ ਅਸੀਂ 2016 ਤੋਂ ਇਕੱਠੇ ਲਗਭਗ ਸ਼ੁਰੂ ਹੁੰਦੇ ਆ ਮੇਰੇ ਵਾਲੇ ਗੀਤ ਬਾਈ ਨੇ ਗਾਏ, ਕੰਗਣੀ ਸਰਨੇਮ ਜਸ ਰਿਕਾਰਡ ਚੋਂ ਸਾਈਨ ਹੋਏ। ਮੈਂ ਨਵਾਂ ਗੀਤਕਾਰ ਉਦੋਂ ਆਇਆ ਸੀ, ਇਕੱਠਿਆਂ ਨੇ 202 ਗੀਤ ਵੀ ਗਾਏ ਹਨ, ਮੇਲ ਮਿਲਾਪ ਵੀ ਰਿਹਾ। ਮੈਂ ਉਹਨਾਂ ਨੂੰ ਜਿੰਨਾ ਕੁ ਜਾਣ ਸਕਿਆ 2016 ਤੋਂ 25 ਤੱਕ 8-9 ਸਾਲਾਂ ਤੋਂ ਉਹਨਾਂ ਨੇ ਆਪਣੇ ਪਰਿਵਾਰ ਨੂੰ ਮੀਡੀਆ 'ਚ ਕਦੇ ਨਹੀਂ ਲੈ ਕੇ ਆਏ। ਉਹਨੇ ਆਪਣੀ ਜ਼ਿੰਦਗੀ ਦੇ ਵਿੱਚ ਜਿੰਨੀ ਮਰਜ਼ੀ ਹੀ ਚੜ੍ਹਾਈ ਕੀਤੀ ਹੈ, ਪਰ ਉਸਨੇ ਆਪਣੇ ਪਰਿਵਾਰ ਨੂੰ ਪਾਸੇ ਰੱਖਿਆ ਅਤੇ ਪਰਿਵਾਰ ਦੀ ਪ੍ਰਾਈਵੇਸੀ ਰੱਖੀ। ਬਾਈ ਰਾਜਵੀਰ ਜਵੰਦਾ ਸਾਡੇ ਚੋਂ ਚਲੇ ਗਿਆ ਹੈ। ਹੁਣ ਉਹਦੀ ਵਾਈਫ, ਉਹਦੀ ਭੈਣ, ਉਹ ਰੋਣਾ ਵੀ ਚਾਹੁੰਦੇ ਹਨ। ਸੁਭਾਵਿਕ ਹੈ, ਕਿਸੇ ਨੇ ਆਪਣੇ ਵੀਰ ਨੂੰ ਵੀ ਰੋਣਾ ਹੈ, ਕਿਸੇ ਨੇ ਆਪਣੇ ਘਰ ਵਾਲੇ ਨੂੰ ਰੋਣਾ ਹੈ। ਤਾਂ ਬੁੜੀਆਂ ਜਿਹੜਾ ਅੰਦਰੋਂ ਬਾਲ ਖੁੱਲ੍ਹ ਕੇ ਨਿਕਲਦਾ ਤਾਂ ਪੁਰਾਣੀਆਂ ਬੁੜੀਆਂ ਕਹਿ ਵੀ ਦਿੰਦੀਆਂ ਨੇ ਵੀ ਤੂੰ ਖੁੱਲ੍ਹ ਕੇ ਰੋ ਲੈ ਤੇ ਤੂੰ ਰਿਲੈਕਸ ਹੋ ਜਾਵੇਂਗੀ। ਅਤੇ ਸਿਆਣੀਆਂ ਬੁੜੀਆਂ ਵੀ ਇਹੀ ਕਹਿੰਦੀਆਂ ਹਨ ਕਿ ਜੇਕਰ ਖੁੱਲ੍ਹ ਕੇ ਰੋ ਲੈਣਗੀਆਂ ਤਾਂ ਰਿਲੈਕਸ ਹੋ ਜਾਣਗੀਆਂ ਅਤੇ ਕੋਈ ਵੱਡੀ ਬਿਮਾਰੀ ਨਹੀਂ ਬਣੇਗੀ। ਕਈ ਵਾਰ ਅੰਦਰੋਂ ਅੰਦਰੀ ਰੋਣਾ, ਖੁੱਲ੍ਹ ਕੇ ਨਾ ਰੋਣਾ ਕੋਈ ਵੱਡੀਆਂ ਬਿਮਾਰੀਆਂ ਬਣ ਜਾਂਦੀਆਂ ਹਨ। ਕੋਈ ਬੰਦਾ ਖੁੱਲ੍ਹ ਕੇ ਰੋ ਨਹੀਂ ਸਕਦਾ, ਪਰ ਉੱਥੇ ਜਿਹੜੀ ਕੈਮਰਿਆਂ ਨੇ ਇਹੋ ਜਿਹੀ ਸਮੱਸਿਆ ਕ੍ਰੀਏਟ ਕਰਤੀ ਵੀ ਉਹਨਾਂ ਨੂੰ ਰੋਣ ਦੀ ਥਾਂ ਤੇ ਪਰਿਵਾਰਾਂ ਨੂੰ ਜਾਂ ਉਹਨਾਂ ਦੇ ਨੇੜਦਿਆਂ ਨੂੰ ਇਹ ਫਿਕਰ ਬਣ ਗਿਆ ਕਿ ਉਹਨਾਂ ਦੇ ਮਾਸਕ ਲਾ ਰੱਖੇ ਨੇ ਕਿ ਨਹੀਂ। ਜੋ ਉਹਨਾਂ ਦੇ ਮੂੰਹ ਤੇ ਮਾਸਕ ਲੱਗੇ ਹਨ, ਉਹਨਾਂ ਨੂੰ ਧਵਾਏ ਜਾਣ। ਅਸੀਂ ਰੋਂਦਿਆਂ ਦੇ ਮੂੰਹ ਵੀ ਕੈਮਰਿਆਂ ਦੇ ਡਰੋਂ ਬੰਦ ਕਰ ਦਿੱਤੇ ਹਨ। ਕੈਮਰਿਆਂ ਦੀ ਇੱਕ ਮਰਿਆਦਾ ਹੈ। ਅੱਜ ਤੁਸੀਂ ਇੱਥੇ ਆਏ ਹੋ, ਤੁਹਾਨੂੰ ਸੱਦਿਆ ਗਿਆ ਹੈ, ਤੁਸੀਂ ਧੱਕੇ ਨਾਲ ਨਹੀਂ ਆਏ। ਤੁਸੀਂ ਸਾਡੀ ਫਿਲਮ ਨੂੰ ਪ੍ਰਮੋਟ ਕਰਨ ਲਈ ਆਏ ਹੋ। ਤੁਸੀਂ ਸਾਡੀ ਲੋੜ ਹੈ ਅਤੇ ਅਸੀਂ ਤੁਹਾਡੀ ਲੋੜ ਹਾਂ। ਸਭ ਇੱਕ ਦੂਜੇ ਨਾਲ ਰਲ ਕੇ ਸਰਕਲ ਚੱਲਦਾ ਹੈ ਆਪਣਾ ਕਲਾਕਾਰਾਂ ਦਾ, ਫਿਲਮਾਂ ਵਾਲਿਆਂ ਦਾ, ਗਾਉਣ ਵਾਲਿਆਂ ਦਾ, ਲੀਡਰਾਂ ਦਾ, ਪਬਲਿਕ ਤੱਕ ਖਬਰਾਂ ਪਹੁੰਚਾਉਂਦੀਆਂ ਨੇ। ਇੱਕ ਸਰਕਲ ਹੈ ਜਿਹੜਾ ਬਣਿਆ ਹੈ, ਪਰ ਇੱਕ ਚੀਜ਼ ਦੀ ਇੱਕ ਮਰਿਆਦਾ ਹੈ। ਹਰ ਇੱਕ ਗੱਲ ਨੂੰ ਇੱਕ ਲਿਮਟ ਤੱਕ ਰੋਕਿਆ ਜਾ ਸਕਦਾ ਹੈ। ਖਬਰ ਦੇਣ ਦਾ ਵੀ ਮੈਨੂੰ ਲੱਗਦਾ ਹੈ ਇੱਕ ਤਰੀਕਾ ਹੈ। ਗੱਲ ਇਹ ਜ਼ਰੂਰੀ ਨਹੀਂ ਹੈ ਸਾਨੂੰ ਖਬਰ ਉੱਥੋਂ ਮਿਲਣੀ ਹੈ ਵੀ ਉਹਦੀ ਵਾਈਫ ਕਿਵੇਂ ਰੋ ਰਹੀ ਹੈ, ਉਹਦੀ ਵਾਈਫ ਨੇ ਕਿਹੜੇ ਕੱਪੜੇ ਪਾਏ ਨੇ। ਮੈਨੂੰ ਲੱਗਦਾ ਹੈ ਕੈਮਰੇ ਦੀ ਇੱਕ ਮਰਿਆਦਾ ਹੈ। ਮੈਨੂੰ ਉੱਥੇ ਇਸ ਗੱਲ 'ਚ ਕੋਈ ਦਮ ਨਹੀਂ ਹੈ। ਅੱਜ ਤੁਸੀਂ ਮੇਰੇ ਕੋਲ ਖੜੇ ਹੋ, ਇਸ ਗੱਲ ਨੂੰ ਲੈ ਕੇ ਕਹੀਂ ਚਾਵਾਂ ਨਹੀਂ ਮੈਨੂੰ ਕੋਈ ਗੁੱਸਾ ਸੀ। ਅੱਜ ਮੈਨੂੰ ਕੋਈ ਮੀਡੀਆ ਨਾਲ ਗੁੱਸਾ ਨਹੀਂ ਹੈ। ਮੈਨੂੰ ਲੱਗਦਾ ਹੈ ਉੱਥੇ ਕੈਮਰੇ ਆਪਣੀ ਮਰਿਆਦਾ ਲੰਘ ਗਏ ਸੀ। ਮੈਨੂੰ ਲੱਗਦਾ ਹੈ ਕਿ ਇਹਨਾਂ ਕੈਮਰਿਆਂ ਤੋਂ ਇਲਾਵਾ ਜਿਹੜੇ ਫੋਨ ਵਾਲੇ ਕੈਮਰੇ ਆ, ਉਹ ਜ਼ਿਆਦਾ ਪ੍ਰੋਬਲਮ ਸੀ। ਮੈਂ ਉਹੀ ਗੱਲ ਕਰਦਾ ਹਾਂ, ਤੁਸੀਂ ਜਦੋਂ ਮੈਂ ਲਿਖਿਆ ਕਿ ਮਾਵਾਂ ਜੱਗ ਤੇ ਗਏ ਪੁੱਤਾਂ ਨੂੰ ਰੋਣ ਜਾਂ ਨੂੰਹਾਂ ਧੀਆਂ ਗਿਰਝਾਂ ਕੋਲੋਂ ਲੁਕਾਉਣ। ਹੁਣ ਗਿਰਝਾਂ ਮੀਡੀਆ ਵੀ, ਗਿਰਝਾਂ ਕਲਾਕਾਰ ਵੀ, ਗਿਰਝਾਂ ਇਨਫਲੂਐਂਸ ਵੀ ਹੈ, ਗਿਰਝਾਂ ਯੂਟਿਊਬਰ ਵੀ ਹਨ, ਗਿਰਝਾਂ ਕੈਮਰਾ ਵੀ ਹੈ। ਇੱਕ ਤਾਂ ਇਹ ਗੱਲ ਹੈ, ਮੈਨੂੰ ਕਾਫੀ ਮੈਸੇਜ ਵੀ ਆਏ ਇਹ ਗੱਲ ਕਰਕੇ, ਪਰ ਮੈਂ ਕਿਸੇ ਬੰਦੇ ਨਾਲ ਗੱਲ ਨਹੀਂ ਕਰੀ। ਮੈਂ ਬਸ ਇਹੀ ਆਖਿਆ, ਅਸੀਂ ਇੱਕ ਇਹੋ ਜਿਹੀ ਜਗ੍ਹਾ ਤੇ ਆਏ ਹਾਂ ਜਿੱਥੇ ਸਿਰਫ ਦੁੱਖ ਹੀ ਦੁੱਖ ਹੈ। ਅਸੀਂ ਇੱਥੇ ਕੋਈ ਫੰਕਸ਼ਨ ਕਰਨ ਨਹੀਂ ਆਏ ਜੋ ਅਸੀਂ ਇੰਟਰਵਿਊ ਦਈਏ। ਅਸੀਂ ਬਾਈ ਰਾਜਵੀਰ ਜਵੰਦਾ ਦੇ ਸੰਸਕਾਰ ਤੇ ਆਏ ਹਾਂ ਅਤੇ ਉਹਨਾਂ ਦੇ ਪਰਿਵਾਰ ਦਾ ਦੁੱਖ ਵੰਡਾਉਣ ਆਏ ਹਾਂ। ਪਰ ਕੈਮਰੇ ਚਾਰੇ ਪਾਸੇ ਗਿਰਝਾਂ ਬਣ ਗਈਆਂ। ਉਹਨਾਂ ਦੇ ਪਰਿਵਾਰ ਦੀਆਂ ਧੀਆਂ ਭੈਣਾਂ ਨੂੰ ਖੁੱਲ੍ਹ ਕੇ ਰੋਣ ਵੀ ਨਹੀਂ ਦਿੱਤਾ ਗਿਆ। ਮੈਂ ਉਹਨਾਂ ਨੂੰ ਬਹੁਤ ਹੀ ਨੇੜਿਓਂ ਮਹਿਸੂਸ ਕੀਤਾ ਹੈ। ਇਹ ਸੇਮ ਜਿਹੜੀ ਸਿਚੁਏਸ਼ਨ ਉਹੀ ਦੁੱਖ ਦਰਦ ਦੇ ਵਿੱਚ ਜਿਹੜਾ ਸਾਡੇ ਕੈਮਰਿਆਂ ਦਾ ਰੋਲ ਪਲੇ ਸੀਗਾ ਸਾਡਾ ਸਾਰਿਆਂ ਦਾ ਮੀਡੀਆ ਦੇ, ਉਹ ਹੈ ਸਿੱਧੂ ਦੇ ਘਰੇ ਵੀ ਉਹੀ ਸੀ, ਉਹੀ ਰਾਜਵੀਰ ਦੇ ਘਰੇ ਵੀ ਸੀ। ਅਸੀਂ ਘਟਨਾ ਦਰ ਘਟਨਾ ਤੋਂ ਸਿੱਖਦੇ ਨਹੀਂ ਜਾਂਦੇ। ਮੈਨੂੰ ਲੱਗਦਾ ਹੈ ਅਸੀਂ ਘਟਨਾ ਦਰ ਘਟਨਾ ਜਿਹੜਾ ਆਪਣਾ ਮਿਆਨ ਮਰਿਆਦਾ ਹੈ ਉਹ ਹੈ ਗਵਾਉਂਦੇ ਜਾਂਦੇ ਹਾਂ। ਉਹਦੇ 'ਚ ਅਸੀਂ ਸਾਰੇ ਸਾਂਝੇ ਭਾਗੀਦਾਰ ਹਾਂ। ਮੈਂ ਆਪਦੇ ਆਪ ਨੂੰ ਵੀ ਇਸ ਬਲੇਮ ਦੇ ਵਿੱਚ ਬਰੀ ਨਹੀਂ ਕਰਦਾ। ਮੈਂ ਵੀ ਕਿਤੇ ਨਾ ਕਿਤੇ ਗਲਤ ਜ਼ਰੂਰ ਹੋਵਾਂਗਾ। ਮੈਂ ਇਹ ਵੀ ਨਹੀਂ ਸਮਝਦਾ ਕਿ ਅਸੀਂ ਬਹੁਤ ਸਿਆਣੇ ਹਾਂ, ਪਰ ਕੈਮਰਿਆਂ ਨੇ ਸਿਵੇ ਦੀਆਂ ਲਾਟਾਂ ਤੱਕ ਸ਼ੂਟ ਕਰ ਲਈਆਂ। ਇਹ ਬਹੁਤ ਹੀ ਗਲਤ ਸੀ ਅਤੇ ਮਰਿਆਦਾ ਨੂੰ ਲੰਘਣ ਵਾਲੀ ਗੱਲ ਹੈ। ਮੈਂ ਤਾਂ ਇਹੀ ਚਾਹੁੰਦਾ ਹਾਂ, ਜੇਕਰ ਅਸੀਂ ਕਿਸੇ ਦੁੱਖ ਵਿੱਚ ਗਏ ਹਾਂ ਤਾਂ ਉਹਨਾਂ ਦਾ ਦੁੱਖ ਵੰਡਾਉਣਾ ਹੈ, ਨਾ ਕਿ ਆਪਾਂ TRP ਲੈਣ ਦੇ ਵਾਸਤੇ ਕੋਈ ਮਰਿਆਦਾ ਲੰਘ ਲਈਏ ਜਾਂ ਅਸੀਂ ਮਰਿਆਦਾ ਦੀ ਉਲੰਘਣਾ ਕਰੀਏ। ਸਾਡੀ ਵੀ ਇੱਕ ਲਿਮਟ ਹੈ, ਮਰਿਆਦਾ ਹੈ। ਅਸੀਂ ਮਰਿਆਦਾ ਵਿੱਚ ਰਹਿ ਕੇ ਹੀ ਕੰਮ ਕਰਨਾ ਚਾਹੀਦਾ ਹੈ। ਜੇਕਰ ਮੈਂ ਕੋਈ ਗਲਤ ਆਖਿਆ ਹੈ ਤਾਂ ਮਾਫੀ ਦੇ ਯੋਗ ਹਾਂ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰੋ, ਕਮੈਂਟ ਕਰੋ ਅਤੇ ਸ਼ੇਅਰ ਕਰੋ। ਜੇਕਰ ਤੁਸੀਂ ਆਪਣੇ ਚੈਨਲ ਉੱਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਬੈਲ ਆਈਕਨ ਜ਼ਰੂਰ ਦਬਾ ਦੇਣਾ ਜੋ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਜਲਦ ਤੋਂ ਜਲਦ ਮਿਲ ਸਕੇ। ਮਿਲਦੇ ਹਾਂ ਕਿਸੇ ਖਾਸ ਖਬਰ, ਖਾਸ ਅਪਡੇਟ ਦੇ ਨਾਲ।
ਜੁੜੇ ਰਹੋ ਆਪਣੇ YouTube channel Punjab media ਤੇ। ਧੰਨਵਾਦ ਦੋਸਤੋ।